ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ, ਰੀਸੈਂਟਲੀ ਰਾਜਸਥਾਨ ਸਰਕਾਰ ਦੁਆਰਾ 2129 ਸੀਨੀਅਰ ਟੀਚਰ ਦੀ ਪੋਸਟਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਆ। 8 ਸਬਜੈਕਟ ਦੇਖਣ ਨੂੰ ਮਿਲ ਰਹੇ ਆ। ਸੋ ਜਿਨ੍ਹਾਂ ਸਾਥੀਆਂ ਨੇ ਬੀਐਡ ਕੀਤੀ ਹੋਈ ਹੈ, ਉਹ ਸਾਥੀ ਇਸ ਫਾਰਮ ਨੂੰ ਫਿਲ ਕਰ ਸਕਦੇ ਨੇ। ਕਿਉਂਕਿ ਇਸ ਵੀਡੀਓ ਨੂੰ ਮੈਂ ਪੰਜਾਬੀ ਵਿੱਚ ਬਣਾ ਰਿਹਾ, ਆਬਵੀਅਸ ਜਿਹੀ ਗੱਲ ਹੈ, ਪੰਜਾਬ ਦੀ ਆਡੀਅੰਸ ਲਈ ਹੀ ਮੈਂ ਇਸ ਵੀਡੀਓ ਨੂੰ ਬਣਾ ਰਿਹਾ। ਸੋ ਬਿਲਕੁਲ ਪੰਜਾਬ ਵਾਲੇ ਸਾਰੇ ਸਾਥੀ ਇਸ ਫਾਰਮ ਨੂੰ ਆਨਲਾਈਨ ਫਿਲ ਕਰ ਸਕਦੇ ਨੇ। ਸਾਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਪ੍ਰੋਵਾਈਡ ਕਰਵਾਉਂਗਾ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਗੱਲ ਕਰ ਰਹੇ ਹਾਂ ਸੀਨੀਅਰ ਟੀਚਰ ਦੀ, ਸੈਕੰਡ ਗ੍ਰੇਡ ਦੀਆਂ ਪੋਸਟਾਂ ਨੇ, 8 ਸਬਜੈਕਟ ਤੁਹਾਨੂੰ ਦੇਖਣ ਨੂੰ ਮਿਲ ਰਹੇ ਆ। ਰਾਜਸਥਾਨ ਦੇ ਸਰਕਾਰੀ ਸਕੂਲਾਂ ਦੇ ਵਿੱਚ ਟੀਚਰ ਰੱਖੇ ਜਾਣੇ ਆ। 8 ਸਬਜੈਕਟਾਂ ਦੀ ਜੇਕਰ ਮੈਂ ਗੱਲ ਕਰਾਂ, ਇਸ ਦੇ ਵਿੱਚ ਹਿੰਦੀ, ਅੰਗਰੇਜ਼ੀ, ਮੈਥ, ਸਾਇੰਸ, ਐਸਐਸਟੀ, ਸੰਸਕ੍ਰਿਤ, ਪੰਜਾਬੀ ਅਤੇ ਉਰਦੂ। ਕੁੱਲ ਪੋਸਟਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਹਿੰਦੀ ਦੀਆਂ 273, ਅੰਗਰੇਜ਼ੀ ਦੀਆਂ 242, ਮੈਥ ਦੀਆਂ 539, ਸਾਇੰਸ ਦੀਆਂ 261, ਸੋਸ਼ਲ ਸਾਇੰਸ 70, ਸੰਸਕ੍ਰਿਤ 276, ਪੰਜਾਬੀ 64 ਐਂਡ ਉਰਦੂ 2। ਇੱਧਰ ਵਾਲੀ ਪੋਸਟਾਂ ਦੀ ਗਿਣਤੀ ਮੈਂ ਤਾਂ ਨਹੀਂ ਕੀਤੀ ਕਿਉਂਕਿ ਇਹ ਪੋਸਟਾਂ ਪਹਿਲਾਂ ਤੋਂ ਹੀ ਰਿਜ਼ਰਵਡ ਨੇ। ਅਦਰਵਾਇਜ਼ ਤੁਸੀਂ ਟੋਟਲ ਪੋਸਟਾਂ ਦੀ ਗਿਣਤੀ ਵੀ ਦੇਖ ਸਕਦੇ ਹੋ। ਲਗਭਗ ਸਾਰੇ ਜਿਹੜੇ ਸਬਜੈਕਟ ਹੈਗੇ ਆ ਜੀ, ਉਹ ਤੁਹਾਨੂੰ ਦੇਖਣ ਨੂੰ ਮਿਲ ਰਹੇ ਆ। ਐਲੀਜੀਬਿਲਟੀ ਕ੍ਰਾਈਟੇਰੀਆ ਦੀ ਜੇਕਰ ਗੱਲ ਕਰੀਏ ਸਬਜੈਕਟ ਵਾਈਜ਼, ਵੈਸੇ ਜਨਰਲ ਰਿਕੁਆਇਰਮੈਂਟ ਤਾਂ ਇਹ ਹੈਗੀ ਆ ਕਿ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ ਸਪੈਸੀਫਿਕ ਸਬਜੈਕਟ ਦੇ ਵਿੱਚ ਐਂਡ ਬੀਐਡ ਕੀਤੀ ਹੋਵੇ। ਜਿਵੇਂ ਹਿੰਦੀ, ਅੰਗਰੇਜ਼ੀ, ਸੰਸਕ੍ਰਿਤ, ਉਰਦੂ ਅਤੇ ਪੰਜਾਬੀ ਦੇ ਵਿੱਚ ਜੇਕਰ ਤੁਸੀਂ ਅਪਲਾਈ ਕਰਨ ਜਾ ਰਹੇ ਹੋ ਤਾਂ ਤੁਸੀਂ ਗ੍ਰੈਜੂਏਸ਼ਨ ਦੇ ਵਿੱਚ ਇਲੈਕਟਿਵ ਦਾ ਜਿਹੜਾ ਵਿਸ਼ਾ ਹੈਗਾ ਜੀ, ਉਹ ਤੁਸੀਂ ਜ਼ਰੂਰ ਪੜ੍ਹਿਆ ਹੋਵੇ ਐਂਡ ਬੀਐਡ ਕੀਤੀ ਹੋਵੇ। ਸਪੈਸੀਫਿਕਲੀ ਇਹਨਾਂ ਨੇ ਬੀਐਡ ਦੇ ਕੰਬੀਨੇਸ਼ਨ ਦੀ ਗੱਲ ਨਹੀਂ ਕੀਤੀ, ਬਟ ਜ਼ਿਆਦਾ ਚਾਂਸਸ ਤਾਂ ਇਹੀ ਨੇ, ਜੇਕਰ ਤੁਸੀਂ ਇਹਨਾਂ ਸਬਜੈਕਟਾਂ ਵਿੱਚ ਅਪਲਾਈ ਕਰ ਰਹੇ ਹੋ ਤਾਂ ਤੁਹਾਡੇ ਕੋਲ ਬੀਐਡ ਦਾ ਇਹਦਾ ਜਿਹੜਾ ਕੰਬੀਨੇਸ਼ਨ ਹੈਗਾ ਜੀ, ਉਹ ਤੁਹਾਡੇ ਕੋਲ ਜ਼ਰੂਰ ਹੋਵੇਗਾ। ਮੈਥ ਵਿੱਚ ਅਪਲਾਈ ਕਰਨ ਦੇ ਲਈ ਗ੍ਰੈਜੂਏਸ਼ਨ ਦੇ ਵਿੱਚ ਮੈਥ ਦਾ ਜਿਹੜਾ ਵਿਸ਼ਾ ਹੈਗਾ ਜੀ, ਤੁਸੀਂ ਉਹ ਜ਼ਰੂਰ ਪੜ੍ਹਿਆ ਹੋਵੇ ਐਂਡ ਇਸ ਦੇ ਨਾਲ ਬੀਐਡ ਕੀਤੀ ਹੋਵੇ। ਸਾਇੰਸ ਦੇ ਵਿੱਚ ਕੋਈ ਵੀ ਦੋ ਜਿਹੜੇ ਸਬਜੈਕਟ ਹੈਗੇ ਆ, physics, chemistry, zoology, botany, microbiology, biotechnology, biochemistry, ਇਹਨਾਂ ਵਿੱਚੋਂ ਕੋਈ ਵੀ ਦੋ ਸਬਜੈਕਟ ਪੜ੍ਹੇ ਹੋਣ ਐਸਐਸਟੀ ਦੇ ਵਿੱਚ ਅਪਲਾਈ ਕਰਨ ਦੇ ਲਈ। ਕੋਈ ਵੀ ਦੋ ਸਬਜੈਕਟ ਪੜ੍ਹੇ ਹੋਣ history, geography, economics, political science, sociology, public administration and philosophy ਵਿੱਚੋਂ। ਕਿਸੇ ਵੀ ਪੋਸਟ ਵਿੱਚ ਤੁਸੀਂ ਅਪਲਾਈ ਕਰਨਾ ਹੋਵੇ, ਨਾਲ ਤੁਹਾਡੇ ਕੋਲ ਬੀਐਡ ਜ਼ਰੂਰ ਹੋਣੀ ਚਾਹੀਦੀ ਹੈ। ਹਿੰਦੀ ਤੁਹਾਨੂੰ ਆਉਣੀ ਚਾਹੀਦੀ ਹੈ ਤੇ ਰਾਜਸਥਾਨੀ ਕਲਚਰ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ ਹੈ, ਜੋ ਤੁਸੀਂ ਪੜ੍ਹ ਕੇ ਪ੍ਰਾਪਤ ਕਰ ਸਕਦੇ ਹੋ। ਜੇਕਰ ਮੈਂ ਰਾਜਸਥਾਨੀ ਕਲਚਰ ਦੀ ਗੱਲ ਕਰਾਂ, ਏਜ ਲਿਮਿਟ ਕੀ ਹੋਏਗੀ? ਏਜ ਲਿਮਿਟ ਮਿਨੀਮਮ ਤਾਂ ਹੋਏਗੀ 18 ਸਾਲ, ਕਿਉਂਕਿ ਇਹਦੇ ਵਿੱਚ ਇਹਨਾਂ ਨੇ ਗੱਲ ਕੀਤੀ ਹੈ 1 ਜਨਵਰੀ 2026 ਦੀ। ਸੋ ਇਸ ਅਕੋਰਡਿੰਗ ਜੇਕਰ ਤੁਹਾਡੀ ਏਜ 42 ਇਅਰ ਵੀ ਹੈਗੀ ਹੈ, ਫਿਰ ਵੀ ਤੁਸੀਂ ਇਹਨਾਂ ਪੋਸਟਾਂ ਵਿੱਚ ਅਪਲਾਈ ਕਰ ਸਕਦੇ ਹੋ। ਏਜ ਰਿਲੈਕਸੇਸ਼ਨ ਪੰਜਾਬ ਵਾਲਿਆਂ ਨੂੰ ਤਾਂ ਮਿਲੇਗੀ ਨਹੀਂ, ਕਿਉਂਕਿ ਉੱਥੇ ਦੇ ਜਿਹੜੇ ਵਸਨੀਕ ਹੋਣਗੇ, ਉਹਨਾਂ ਨੂੰ ਹੀ ਏਜ ਰਿਲੈਕਸੇਸ਼ਨ ਦਿੱਤੀ ਜਾਏਗੀ। ਬੀਐਡ ਵਿੱਚ ਅਪੀਅਰਿੰਗ ਸਾਥੀ ਵੀ ਇਸ ਫਾਰਮ ਨੂੰ ਫਿਲ ਕਰ ਸਕਦੇ ਨੇ, ਬਟ ਜਦੋਂ ਆਏਗੀ ਐਗਜ਼ਾਮ ਡੇਟ, ਉਸ ਤੋਂ ਪਹਿਲਾਂ ਪਹਿਲਾਂ ਤੁਹਾਡਾ ਨਤੀਜਾ ਆਉਣਾ ਚਾਹੀਦਾ ਹੈ। ਐਗਜ਼ਾਮ ਐਂਡ ਸਿਲੇਬਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਨੂੰ ਆਫਲਾਈਨ ਐਗਜ਼ਾਮ ਦੇਖਣ ਨੂੰ ਮਿਲੇਗਾ। ਮਲਟੀਪਲ ਚੁਆਇਸ ਜਿਹੜੇ ਕੁਐਸਚਨ ਹੋਣਗੇ, ਉਹ ਤੁਹਾਡੇ ਤੋਂ ਪੁੱਛੇ ਜਾਣਗੇ। ਨੈਗੇਟਿਵ ਮਾਰਕਿੰਗ ਵੀ ਦੇਖਣ ਨੂੰ ਮਿਲੇਗੀ। ਮਿਨੀਮਮ ਕੁਆਲੀਫਾਈਂਗ ਮਾਰਕਸ ਹੈਗੇ ਨੇ ਜੀ 40% ਜਨਰਲ ਕੈਂਡੀਡੇਟ ਲਈ। ਕਿਉਂਕਿ ਤੁਸੀਂ ਪੰਜਾਬ ਵਾਲੇ ਸਾਥੀ ਰਾਜਸਥਾਨ ਵਿੱਚ ਅਦਰ ਕੈਂਡੀਡੇਟ ਬਣ ਕੇ ਜਾ ਰਹੇ ਹੋ, ਇਸ ਕਰਕੇ ਤੁਸੀਂ ਜਨਰਲ ਕੈਂਡੀਡੇਟ ਵਿੱਚ ਹੀ ਕੰਸੀਡਰ ਕੀਤੇ ਜਾਓਗੇ। ਪੇਪਰ 1 ਜਿਹੜਾ ਕਿ ਹੋਏਗਾ ਜੀ ਜਨਰਲ ਪੇਪਰ, ਜਿਹਦੇ ਵਿੱਚ ਤੁਹਾਡੇ ਤੋਂ ਜਨਰਲ ਨੌਲੇਜ 200 ਨੰਬਰਾਂ ਦਾ ਪੇਪਰ ਹੋਏਗਾ। ਡਿਊਰੇਸ਼ਨ ਹੈਗੀ ਹੈ ਜੀ 2 ਘੰਟੇ। ਸਬਜੈਕਟ ਦੇਖ ਸਕਦੇ ਹੋ: Geographical, historical, cultural knowledge of Rajasthan, current affair of Rajasthan, general knowledge of world and India, educational psychology. Subject 2 ਦੇ ਵਿੱਚ ਤੁਹਾਨੂੰ ਜਾਂ ਫਿਰ ਪੇਪਰ 2 ਦੇ ਵਿੱਚ ਸਬਜੈਕਟ ਸਪੈਸੀਫਿਕ ਨੌਲੇਜ ਚੈੱਕ ਕੀਤੀ ਜਾਏਗੀ। ਇਹ ਪੇਪਰ ਹੋਏਗਾ ਜੀ 300 ਨੰਬਰਾਂ ਦਾ, 2.5 ਘੰਟਿਆਂ ਦਾ। ਇਸ ਵਿੱਚ ਰੈਲੇਵੈਂਟ ਸਬਜੈਕਟ ਤੋਂ ਰਿਲੇਟਡ ਤੁਹਾਡੇ ਤੋਂ ਪ੍ਰਸ਼ਨ ਪੁੱਛੇ ਜਾਣਗੇ। ਗ੍ਰੈਜੂਏਸ਼ਨ ਲੈਵਲ ਦੀ ਜਿਹੜੀ ਨੌਲੇਜ ਹੈਗੀ ਆ ਜੀ, ਉਹ ਵੀ ਚੈੱਕ ਕੀਤੀ ਜਾਏਗੀ। ਟੀਚਿੰਗ ਮੈਥਡ ਵੀ ਪੁੱਛੇ ਜਾਣਗੇ ਰੈਲੇਵੈਂਟ ਸਬਜੈਕਟ ਤੋਂ। ਅਪਲਾਈ ਕਰਨ ਦੇ ਲਈ RPSC ਦਾ ਜਿਹੜਾ ਪੋਰਟਲ ਹੈਗਾ ਜੀ, ਉੱਥੇ ਤੁਹਾਨੂੰ ਅਪਲਾਈ ਕਰਨਾ ਪੈਣਾ ਆ, ਜਿੱਥੇ ਤੁਹਾਨੂੰ Aadhaar card, personal detail and educational qualification ਦੀ ਜ਼ਰੂਰਤ ਪੈਣੀ ਹੈ। Photograph, signature and thumb impression ਦੀ ਜ਼ਰੂਰਤ ਵੀ ਪੈਣੀ ਹੈ। ਫੀਸ ਦੇਖ ਸਕਦੇ ਹੋ, 600 ਰੁਪਈਆ ਤੁਹਾਡੀ ਇੱਥੇ ਫੀਸ ਹੋਏਗੀ। ਕਰੈਕਸ਼ਨ ਟਾਈਮ ਤੁਹਾਨੂੰ 500 ਰੁਪਈਆ ਦੇਣਾ ਪੈਣਾ ਆ। ਆਨਲਾਈਨ ਅਪਲਾਈ ਕਰਨ ਦੀ ਡੇਟ ਹੈਗੀ ਆ ਜੀ 26 ਦਸੰਬਰ 2024। ਲਾਸਟ ਡੇਟ ਹੈਗੀ ਆ ਜੀ 24 ਜਨਵਰੀ 2025। ਕੋਸ਼ਿਸ਼ ਕੀਤੀ ਹੈ ਤੁਹਾਨੂੰ ਸਾਰੀ ਜਾਣਕਾਰੀ ਪ੍ਰੋਵਾਈਡ ਕੀਤੀ ਜਾਵੇ। ਜੇਕਰ ਕੋਈ ਜਾਣਕਾਰੀ ਅਧੂਰੀ ਰਹਿ ਗਈ ਹੋਵੇ, ਉਹਦੇ ਬਾਰੇ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ। ਸੋ ਦੋਸਤੋ, ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰਿਓ ਲਾਈਕ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰਿਓ। Thank you so much for watching. God bless you all.